ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ ਸਰਵਿੰਗ ਪੁਲਿਸ ਇੰਸਪੈਕਟਰ ਲੇਡੀ ਇੰਸਪੈਕਟਰ ਉਹਨਾਂ ਨੇ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆਹ ਕੰਪਲੇਂਟ ਦਿੱਤੀ ਹੈ 6-7 ਸਫੇ ਦੀ ਇਹਦੇ ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕੌਨਸਟਿਟੂਐਂਸੀ ਅਨੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐ ਐਮ ਐਲ اے ਹੈ ਇਹ ਸਾਰੀਆਂ ਜੜੀਆਂ ਤੰਦਾ ਨੇ ਤਾਰਾ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਤੋਂ ਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ যাদਬ ਆਈ ਪੀ ਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਆ ਤਾਂ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਸਾਈਬਰ ਕ੍ਰਾਈਮ ਮੁਹਾਲੀ ਦੇ ਇਨਚਾਰਜ ਸੀ ਇਹਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਿ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫਸ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ 'ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਆ ਜਿਹੜਾ ਆਈਟੀ ਦਾ ਬਿਜ਼ਨਸ ਹੈ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ ਜ਼ੋਨਸ ਬਣੇ ਨੇ ਉਥੋਂ ਤੁਸੀਂ ઓਪਰੇਟ ਕਰ ਸਕਦੇ ਕਿਉਂਕਿ ਇੱਕ ਛੇੜੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ ਔਰ ਇੱਥੇ ਵਰਨਣਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਅ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 66 ਆਈਟੀ ਐਕਟ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਇੰਗ ਸਾਈਫਨਡ ਆਫ ਔਨ ਔਨ ਟੂ ਇਲੀਗਲ ਫੋਰਨ ਫੋਰਨ ਸ਼ੋਸ ਇਲੀਗਲ ਬੈਂਕ ਅਕਾਊਂਟਸ ਇਸ ਇਨਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜੌਨ لیکن موستلی ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ ਆਫਸ਼ੋਰ ਅਕਾਊਂਟਸ ਇਲੀਗਲ ਅਕਾਊਂਟਸ ਐਂਡ ਅਲਟੀਮੇਟਲੀ ਦੈਟ ਮਨੀ ਵੁਡ ਕਮ ਬੈਕ ਇੰਟੂ ਹਵਾਲਾ ਅਕਾਊਂਟਸ ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ ਜਿਹੜਾ ਪੀਐਮਐਲਏ ਤੇ ਈਡੀ ਦਾ ਮੁਕੱਦਮਾ ਬਣਦਾ ਵਾ ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ ਇਹ ਬੰਦੇ ਅਰੈਸਟ ਹੋ ਗਏ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ ਔਰ ਇਸ ਕੰਪਲੇਨਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ ਜਿੱਥੇ ਹੋਰ ਫੈਕਟਸ ਨੇ ਉਹਨੇ ਇਹ ਕਿਹਾ ਕਿਉਂਕਿ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲ ਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਵਡ ਆ ਸ਼ੈਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਿਹਾ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨ ਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸ ਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡੀਆਂ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸਿਗਾ ਇੱਕ ਮਾਸਟਰਮਾਈਂਡ ਹੈ ਇਜ਼ ਅ ਵਾਟ ਸ਼ੁਡ ਆਈ ਸੇ ਇਨ ਆਰਟੀਫੀਸ਼ੀਅਲ ਇੰਟੈਲੀਜੈਂਸ ਵਗੈਰਾ ਦਾ ਮਹਾਰਾ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਇਹ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਤੋਂ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਹਨਾ ਕਿਹਨਾ ਦੇ ਕੋਲ ਗਿਆ ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਅਲਿਗੇਸ਼ਨ ਇਕਲਾਈ ਹੋਣੇ ਕਿ ਇਹ ਇਹ ਐਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਦਿਸ ਇਸ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਐਲੀਗੇਸ਼ਨ ਲਾਈ ਕਿ ਜੀ ਇਹ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾਂ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇਹਰਾ ਨੂੰ ਕਰਦੇ ਸੀ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟਸ ਪੈਸੇ ਗਏ ਨੇ ਮੇਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਅਜੀਠਿਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਟਲ ਨਾਲ ਇਨਵੋਲਡ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਉਹ ਇਹਦੀ ਚਾਰਜ ਸ਼ੀਟ ਇਲਜ਼ਾਮ ਇਹ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮ ਜੀਠਿਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫਾਰ 5 6 ਮੰਥਸ ਤੋ ਇਹ ਬਹੁਤ ਸੀਰੀਅਸ ਇਸ਼ੂ ਆ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਆ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਾਂ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਆਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਸ ਉਸ ਦਾ ਮਿਨਿਸਟਰ ਆ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਆ ਉਸੇ ਜ਼ਿਲ੍ਹੇ ਮੋਹੱਲੀ ਵਿੱਚ ਪੋਸਟਡ ਆ ਤਾਂ ਜਦੋਂ ਇਹ ਜਿਹੜਾ ਇਹ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇਨਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੋਹੱਲੀ ਚੋਂ ਟਰਾਂਸਫਰ ਕਰ ਦਿੱਤੀ ਗਿਆ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿਤਰਾ ਉਹਨਾਂ ਕੋਲ ਗਈ ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡ ਕੌਣ ਬਣਿਆ ਜਿਹੜੀ ਸ਼੍ਰੀਮਤੀ ज्योति यादव आईपीएस सरजोत बैसदी बीबी ਘਰ ਵਾਲੀ ਆ ਉਹੀ ਇਸ एसआईडी ਦੀ হেড ਬਣ ਗਈ ਔਰ अमनजोत ਨੇ ਇਸ ਕੰਪਲੇਂਟ ਵਿੱਚ ਕੀ ਅਲਿਗੇਸ਼ਨ ਲਈ ਇੱਕ ਹੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ WhatsApp ਦੇ ਉੱਤੇ ਮੈਸੇਜ ਆਇਆ ਜੋਤੀ यादव ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸਨੇ ਜਦੋਂ WhatsApp ਤੇ ਸਾਰੀ ਡਿਟੇਲਸ ਮੰਗਵਾਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਇਸ ਕੇਸ ਤੋਂ ਦੂਰ ਰਹੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇ ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ ਉਦੋਂ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡਕਵਾਰਟਰ ਵਗੈਰਾ ਸ਼ਕੋਰ ਇਨਟਰਫੇਅਰ ਇਨ ਦ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕਾਜ਼ ਉਹ ਮਿਨਿਸਟਰ ਦੀ ਵਾਈਫ ਆ ਐਂਡ ਸੀ ਹੀਲਡਸ ਇਮੈਂਸ ਇਨਫਲੂਐਂਸ ਪੋਲੀਟੀਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇਹ ਕੈਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਆ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇਨਸਪੈਕਟਰ ਦੇ ਕਹਿਣ ਦੇ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਆਂ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੇਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇਨਸਪੈਕਟਰ ਅਮਨਜੋਤ ਕੋਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੇਂਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੋਰ ਇਨਸਪੈਕਟਰ ਜਿਹੜੀ ਕਿ ਐਫ ਆਈ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦੈਨਸ਼ੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156 ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਈ ਆਰ ਦੇ ਹੁਕ ਅਮਨਜੋਤ ਕੌਰ ਜਿਹੜੀ ਵਿਸਲ ਬਲੋਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫ ਆਰ ਦੇ ਹੁਕਮ ਹੋਏ ਸੀ ਐਫ ਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫੀਸਰ ਨੇ ਮੁਹੱਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਕਿਦਾਂ ਇੱਕ ਕਿਸਮ ਦੀ ਬਚ ਗਏ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਫਲੋਰ ਦੇ ਖਿਲਾਫ ਉਹਨੇ ਕਿਹਾ ਕਿ ਜਿਹੜੀ ਪਲਕਦੇਵ ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰਾਪਰਟੀਆਂ ਡੀ ਆਰ ਏ ਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਆਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫੀਸਰ ਸਿਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੁਹਾਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੈ ਕੰਪਲੇਨ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਦੈਟਸ ਵਾਟ ਸ਼ੀ ਇਸ ਸੇਇੰਗ ਵਾਟ ਸ਼ੀ ਇਸ ਰਾਈਟਿੰਗ ਇਨ ਦ ਕੰਪਲੇਨਟ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਾਈਮਨਲ ਕੰਪਲੇਂਟ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਅ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬੀਟਵੀਨ ਅ ਦੀ ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਅਦਰਸ ਸਾਈਬਰ ਮਾਫੀਆ ਥੈਨ ਥੇਅਰ ਇਜ਼ ਅ ਪੋਲੀਟਿਸ਼ੀਅਨ ਕਨਸਰਨ ਮਿਨਿਸਟਰ ਹਰਜੋਤ ਸਿੰਘ ਬੈਂਸ ਫੇਰੋ ਦੇ ਨਾਲ ਲੱਗੇ ਇੱਕ ਪਾਵਰਫੁੱਲ ਪੁਲਿਸ ਆਈਪੀਐਸ ਆਫਸਰ ਜੋ ਕਿ ਹਰਜੋਤ ਬੈਂਸਰੀ ਧਰਮਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਾਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ DGP ਦੀ ਇਸ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੁਹੱਲੇ ਦੇ ਵਿੱਚ ਬਿਕੋਜ਼ ਮੁਹੱਲੇ ਵਿੱਚ ਜਿਹੜੀ ਜੋਤੀ যাদਬ ਆਈਪੀਐਸ ਆਫਸਰ ਤੈਨਾਤ ਹੈ ਔਰ ਉਹ ਐਸਆਈਟੀ ਦੀ ਹੈਡ ਹੋਆ ਸੋ देयर इज नो ਸਕੋਪ ਫॉर ਫਰਦਰ ਇੰਪਾਰਸ਼ਲ ਇਨਵੈਸਟੀਗੇਸ਼ਨ ਇਨ ਦਿਸ ਕੇਸ ਮੈਂ ਸਮਝਦਾ ਬੜੀ जायਜ਼ੀ ਮੰਗ ਕੀਤੀ ਹੈ ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਆਫਸਰ ਨੂੰ ਲੈ ਕੇ ਦਿੱਤੀ ਆ ਇਹ ਕੋਠੀ ਦਾ ਨੰਬਰ ਹੈਗਾ ਜੀ ਹਾਊਸ uh, ਨੰਬਰ 81 ਸੈਕਟਰ 70 ਵਟ ਆਈ ऍम ਟ੍ਰਾਈਿੰਗ ਟੂ ਸੇ ਥਰੂ ਆਲ ਆਫ ਯੂ ਥਰੂ ਦਾ ਮੀਡੀਆ ਇਜ਼ ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫਤੇ ਤੋਂ ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ ਤੋ ਸਾਡੀ ਇਹ ਮੰਗ ਹੈ ਮੈਂ ਨਹੀਂ ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਨਾ ਗੁਨਾਹਗਾਰ ਆ ਫਲਾਨਾ ਗੁਨਾਹਗਾਰ ਆ ਨਾਉ ਇਹ ਵੈਰੀ ਇੰਪੋਰਟੈਂਟ ਇਸ਼ੂ ਆਫ ਕਰਪਸ਼ਨ ਐਂਡ ਸਾਈਬਰ ਸਕੈਮ ਐਂਡ that also to the volume of 100 ਕਰੋੜ ਰੁਪੀਆ ਹੈਜ਼ ਅਮਰਜਡ ਜਿਹਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ ਅਮਨਜੋਤ ਕੌਰ ਨੇ ਦਾ ਜਾਂਚ ਮੰਗੀ ਬੀਓਆਈ ਤੋਂ ਤੇ ਮੁਹੱਲੀਦਾਰ ਸਾਡੀ ਇਹਦੇ ਤੋਂ ਇੱਕਦਮ ਅੱਗੇ ਜਾ ਕੇ ਮੇਰੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਹਰਿਆਣਾ ਹਾਈ ਕੋਰਟ ਨੇ ਮੇਰੀ ਬੇਨਤੀ ਆ ਕਿ ਤੁਸੀਂ ਸੂ ਮੋਟੋ ਕੌਗਨੀਸ਼ੈਂਸ ਲਵੋ ਇਸ ਕੇਸ ਦੀ ਕਿਉਂਕਿ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਨਾਮ ਆ ਗਿਆ ਇੱਕ ਆਈਪੀਐਸ ਆਫਸਰ ਦੇ ਵੀ ਅਲੀਗੇਸ਼ਨ ਲੱਗ ਗਏ ਇੱਕ ਕੈਬਨਿਟ ਮਨਿਸਟਰ ਤੇ ਵੀ ਅਲੀਗੇਸ਼ਨ ਲੱਗ ਗਏ ਥੈਟ ਦੇ ਆਰ ਆਲ ਹੈਂਡ ਇਨ ਕਲੱਬ ਵਿਦ ਦਾ ਸਾਈਬਰ ਮਾਫੀਆ ਬਿਕਾਉਜ਼ ਦੇ ਆਲ ਬਿਲੋਂਗ ਟੂ ਡੰਗਲ ਐਂਡ ਜਿਹੜੇ ਸੀਗੇ ਆਲ ਬਿਲੋਂਗ ਟੂ ਅਨੰਦਪੁਰ ਸਾਹਿਬ ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇਨਸਪੈਕਟਰ ਨੇ ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕੇ ਮੌਕੇ ਦੀ ਸਰਵਿੰਗ ਇਨਸਪੈਕਟਰ ਨੇ ਮੌਕੇ ਦੇ ਮਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਆਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਇਹਦੀ ਜਾਂਚ ਜੋ ਸਾਡੀ ਮੰਗ ਹੈ ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਤਾਂਕਿ ਫਰਦਰ ਦ ਟਰੂਥ ਕੈਨ ਬੀ ਫਾਊਂਡ ਆਊਟ ਦ ਟਰੂਥ ਕੈਨ ਯੂ نو ਪਬਲਿਕ ਡੋਮੇਨ ਚ ਦ ਟਰੂਥ ਕੈਨ ਬੀ ਬ੍ਰੌਟ ਟੂ ਦ ਪਬਲਿਕ ਡੋਮੇਨ ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ ਉਹਨਾਂ ਦੀ ਮਿਲੀ ਭੁਗਤ ਨਾਲ ਜੋ ਇੱਕ ਸਾਈਬਰ ਮਾਫੀਆ ਪੋਲਿਟਿਸ਼ੀਅਨ ਮਿਨਿਸਟਰ ਆਈਪੀਐਸ ਐਂਡ ਜੁਡੀਸ਼ੀਅਲ ਅਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ ਕਾਰਨ ਇਹ ਆ ਕਿ ਇਹ ਬੜੀ ਦੇਰ ਦਾ ਰੌਲਾ ਪਾ ਰਹੇ ਨੇ ਕੋਠੀਆਂ ਤੇ ਕੋਠਿਆਂ ਦੇ ਚੜ ਕੇ ਕੋਠਿਆਂ ਤੇ ਕਟੜ ਇਮਾਨਦਾਰ ਕਟੜ ਇਮਾਨਦਾਰ ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ ਚ ਸਸੋਡਿਆ 1.5 ਸਾਲ ਜੇਲ੍ਹ ਕੱਟ ਕੇ ਆਇਆ ਸਤਿੰਦਰ ਜੈਨ 1.5 ਸਾਲ 2 ਸਾਲ ਤੋਂ ਜੇਲ੍ਹ ਚ ਆਰ ਸੀ ਬੀ ਆਈ ਨੇ ਅਲੀਗੇਸ਼ਨ ਜਿਹੜੇ ਲਾਏ ਨੇ ਦੇ ਆ ਰਨਿੰਗ ਇਨਟੂ ਹੰਡਰਡਸ ਆਫ ਕਰੋੜਸ ਆਫ ਲਿਕਰ ਸਕੈਂਡਲ ਇਨ ਦਾ ਦਿੱਲੀ ਇਨਫੇਮਸ ਜਿਹੜਾ ਸਕੈਮ ਹੋਇਆ ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਜਿਹੜੀ ਪਾਲਿਸੀ ਸੀ ਇਟ ਵਾਸ ਟਿਲ ਮੇਡ ਦਿਸ ਪਾਲਿਸੀ ਹੈਜ਼ ਬੀਨ ਮੇਡ ਟੂ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਡ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੋਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕੱਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ ਇੱਕ ਮਿੰਟ ਜੀ ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹੈ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਹੈ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚੋਂ ਜੂ ਜੀਤ ਸਾਥ ਕੇ ਮੁੜ ਕੇ ਮੰਤਰੀ ਬਣਾ ਰਿਓ ਜਿਹੜੀ ਆਈਪੀਐਸ ਆਫੀਸਰ ਆ ਉਹਦੇ ਬਾਰੇ ਅਸੀਂ ਸਿਰਫ ਇਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲਿਟਿਕਲ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦਿਸ 100 ਕਰੋੜ ਸਾਈਬਰ ਸਕੈਂਡਲ ਤੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕੇ ਉਤੋਂ ਲਈ ਉਹ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲਿਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੇ ਹੋਈਆਂ ਔਰ ਹਾਈ ਕੋਰਟ ਨੇ ਮਦਖਲਤ ਕਰਕੇ ਇਸ ਵਿਸਲ ਨੂੰ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨਸ ਟੂ ਟੂ ਲਾਜ ਐਨ ਐਫ ਆਰ ਉਹ ਸਟੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਕੋਗਨਿਡੈਂਸ ਤਾਂ ਕਿ ਜੁਡੀਸ਼ੀਅਲ ਆਫੀਸਰ ਦਾ ਕੰਡਕਟ ਜਿਹੜਾ ਹੈਗਾ ਇਜ਼ ਇਟ ਅਬਾਉ ਬੋਰਡ ਔਰ ਇਜ਼ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਕਿ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵਾਨਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਉਣਗੇ ਜਾਂ ਇਹਨੂੰ ਜਿੱਦਾ ਕਟਾਰੂ ਚੱਕ ਦਾ ਮਸਲਾ ਠੰਡੇ ਬਸਤੇਚ ਜਿਹੜੀ ਕੀਨਾ ਸੀ ਉਹਦਾ ਸਰਬਜੀਤ ਕੌਰ ਮਾਨੂੰਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਉਸ ਅ ਬਿਗ ਕੋਲੋਸਲ ਕਰਪਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਜੀ ਠੰਡੇ ਬਸਤੇ ਦੇ ਵਿੱਚ ਬਲਕਾਰ ਸਿੰਘ ਡੀ ਐਸ ਪੀ ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਚ ਰੱਜ ਕੇ ਹੋ ਰਹੀ ਆ ਖਾਂ ਖਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ ਔਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਆ ਜਿਹੜਾ ਕੱਲ ਸੁਣਿਆ ਨਾ ਸੀਬੀਆਈ ਨੇ ਸੁਪਰੀਮ ਕੋਰਟ ਨੇ ਕੇਸ ਸੁਣਾ ਉਹਦੀ ਬੇਲ ਦਾ ਕੇਚਰੀਵਾਲ ਦਾ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਸ ਸਕੈਂਡਲ ਹੈਗਾ ਸੀਬੀਆਈ ਵਾਂਟਸ ਟੂ ਇਨਵੈਸਟੀਗੇਟ ਦਾ ਪੰਜਾਬ ਲਿਕਸ ਸਕੈਂਡਲ ਬਿਕਾਉਜ਼ ਉਹ ਰੈਪਲੀਕਾ ਆਫ ਦਿ ਦਿੱਲੀ ਪਾਲਿਸੀ ਆ ਜੋ ਦਿੱਲੀ ਟੈਲੀਮੇਟ ਪਾਲਿਸੀ ਦਿੱਤੀ ਗਈ ਚੁਣ ਕੇ ਪਲੇਅਰ ਲੈਂਦੇ ਗਏ ਉਹਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਇਨ ਬਿਨ ਉਹੀ ਸ਼ਰਾਬ ਘਟਾਲਾ ਪੰਜਾਬ ਦੇ ਵਿੱਚ ਹੋਇਆ ਤੇ ਹੁਣ ਸੀਬੀਆਈ ਨੇ ਕੱਲ ਕਿਹਾ ਹੈ ਕਿ ਰਾਜੂ ਰੈਫਰ ਟੂ ਸੈਕਸ਼ਨ 17 ਐਸ ਰਾਜੂ ਜਿਹੜਾ ਐਸਵੀ ਰਾਜੂ ਜਿਹੜਾ ਗਵਰਨਮੈਂਟ ਵੱਲੋਂ ਅਪੀਅਰ ਹੋ ਰਿਹਾ ਉਹ ਕਹਿੰਦਾ ਕਿ ਸੈਕਸ਼ਨ 17 ਐ ਪ੍ਰੋਵੈਂਸ਼ਨ ਆਫ ਕ腐ਪਸ਼ਨ ਐਕਟ ਐਂਡ ਇਟ ਸੇਟ ਰਿਕਵਾਇਰਸ ਪਰਮਿਸ਼ਨ ਫਰਮ ਦੀ ਅਪ੍ਰੋਪਰੀਏਟ ਅਥਾਰਟੀ ਟੂ ਕਮੈਂਸ ਐਨ ਇਨਵੈਸਟੀਗੇਸ਼ਨ ਦ ਸਟੇਟ ਗਵਰਨਮੈਂਟ देयर ਮਤਲਬ ਪੰਜਾਬ which is controlled by aam aadmi party under the influence of the present accused kejriwal is not granting permission under section 17a to investigate the offence he is influencing the non granting of permission here it is matlab cbi carry aaj supreme court de vich ke assi sharab kotala punjab da vi investigate karna chahunde ha par sanction nahi ditti ja rahi te sanction den ton darde kadli maan saab tusi je edde kattad imandar ha dudh de tote hoye ho ਤੁਹਾਡੇ ਕਦੀ ਕਿਸੇ ਨੇ ਕੋਈ ਪੈਸਾ ਨਹੀਂ ਬਣਾਇਆ ਤੁਸੀਂ ਤਾਂ ਬਿਲਕੁਲ ਕੀ ਕਹਿੰਦੇ ਵੈਗਨਰ ਗੱਡੀ ਚ ਚੜਦੇ ਹੋ ਗਨਮੈਨ ਤੁਹਾਡੇ ਕੋਲ ਕੋਈ ਨਹੀਂਗਾ ਸ਼ੀਸ਼ਮੈਲ ਤੁਸੀਂ ਕੋਈ ਨਹੀਂ ਬਣਾਇਆ ਹਜ਼ਾਰ ਗਨਮੈਨ ਦੀ ਤਾਂ ਆਪੋਜੀਸ਼ਨ ਝੂਠ ਬੋਲਦੀ ਆ ਤੁਸੀਂ ਤਾਂ ਇਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਾਜ਼ਾਰਾਂ ਦੇ ਵਿੱਚ ਤੇ ਮਤ ਡਰੋ ਤੇ ਸੀਬੀਆਈ ਨੂੰ ਵੀ ਦਿਓ ਪਰਮਿਸ਼ਨ ਟੂ ਇਨਵੈਸਟੀਗੇਟ ਦ ਲੇਕਸ ਸਕੈਂਡਲ ਇਨ ਪੰਜਾਬ ਐਂਡ ਆ ਜਿਹੜਾ ਮਸਲਾ ਇਸ ਵਿਸਲ ਬਲੋਅ ਰਮਨਜੋਤ ਕੌਰ ਨੇ ਉਠਾਇਆ ਵਾ ਇਹਦੀ ਜਾਂਚ ਜੇ ਤੁਹਾਡੇ ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ ਚੀਫ ਜਸਟਿਸ ਪੰਜਾਬ ਰਾਣਾ ਹਾਈ ਕੋਰਟ ਨੂੰ ਕੇ ਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ ਜਿਹੜੇ ਰੋਜ਼ ਰੋਜ਼ ਰੌਲਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ ਇਥੋਂ ਪਤਾ ਲੱਗ ਜਾਣਾ ਤੇ ਕਿੱਡੇ ਕਿ ਇਮਾਨਦਾਰ ਨੇ ਜੇ ਇਮਾਨਦਾਰ ਨੇ ਜੇ ਸੱਚੇ ਨੇ ਤਾਂ ਆਮ ਕੁਆਇਟ ਸ਼ੋਰ ਕਿ ਭਗਵਾਨ ਮਾਨ ਵਿਲ ਨਾਟ ਹੈਜ਼ਿਟੇਟ ਟੂ ਐਨ ਆਰਡਰ ਆ ਵੈਰੀ ਇੰਡੀਪੈਂਡੈਂਟ ਐਂਡ ਫੇਅਰ ਇਨਵੈਸਟੀਗੇਸ਼ਨ অর ਅ ਜੁਡੀਸ਼ੀਅਲ ਇਨਕੁਆਇਰੀ ਥੈਂਕ ਯੂ ਸੋ ਮੱਚ ਫॉर ਜੁਆਇਨਿੰਗ ਮੀ ਟੂਡੇ ਨਾਓ ਯੂ ਕੈਨ ਆਸਕ ਮੀ ਕੁਸਟ ਦੇਖੋ ਮੇਰੇ ਵੱਲੋਂ ਡੈਫਰਮੇਸ਼ਨ ਕਰਨ ਉਸ ਇਨਸਪੈ ਆ ਜਿਹੜੇ ਤੱਥ ਡੀਜੀਪੀ ਦੇ ਕੋਲ ਚਲੇ ਗਏ ਨੇ ਜਦ ਤੱਕ ਇਹਦੀ ਜਾਂਚ ਨਹੀਂ ਕਰਵਾਉਣਗੇ ਉਦੋਂ ਤਾਈਂ ਡਿਫੇਮੇਸ਼ਨ ਦਾ ਨੋਟਿਸ मीनिंगलेस ਹੈ ਉਹ ਤਾਂ ਉਹ ਤਾਂ ਚਲੇ ਗਿਆ ਦਾ ਪਬਲਿਕ ਡੋਮੇਨ ਚ ਆ ਗਿਆ ਵਾ ਔਰ ਜੇ ਉਹ ਕਹਿੰਦਾ ਕਿ ਮੈਂ ਇੱਡਾ ਹੀ ਸਾਫ ਸੁਥਰਾ ਟੈਲਿੰਗ ਟੂ ਸਟੈਪ ਡਾਊਨ ਐਜ਼ ਅ ਮਿਨਿਸਟਰ ਐਂਡ ਦੈਨ ਫੇਸ ਦੀ ਇਨਕੁਆਰੀ ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ ਜਿਹੜਾ ਇੱਕ ਕੱਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜੈਨੂਨ ਜਿਹਾ ਕੋਰਸ ਆਫ ਐਕਸ਼ਨ ਹੈ ਕਿ ਸਿਫਾ ਦਿਓ ਤੇ ਇਨਕੁਆਰੀ ਫੇਸ ਕਰੋ ਦੇਖੋ ダगी किद्दावा ਸਮਝਾਓ ਮੈਨੂੰ ਉਹ ਸਰਵਿੰਗ ਇਨਸਪੈਕਟਰ ਹੈ ਜਿਆਦਾ ਹੋਵੇ ਨਾ ダਗੀ ਆ ਤੇ ਜੇਲ੍ਹ ਚ ਹੈ ਉਹਦਾ ਬਾਹਰ ਆ ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋ ਭੱਜ ਰਹੇ ਨੇ ਸਰਵੇ ਇੱਕ ਮਿੰਟ ਜੀ ਇਹ ਕਹਿ ਦੇਣਾ ਕਿ ਜੀ ਫਲਾਨਾ ਆਫਸਰ ਇਹਨਾਂ ਲਈ ਤਾਂ ਸਾਰੇ ਹੀ ダਗੀ ਆ ਇਹ ਇਕੱਲੇ ਦੋ ਦੋ ਧੋਤੇ ਨੇ ਜਾਂਚ ਤੋਂ ਮਤ ਭਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਂਜੀ ਦੱਸੋ ਦੇਖੋ ਗੱਲ ਇਹ ਆ ਜਿਹੜਾ ਤੁਸੀਂ ED ਦਾ ਮਸਲਾ اٹھਾਇਆ ਫਸਟ lets me correct you ED ਡਾਇਰੈਕਟਲੀ ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸਟ देयर ਇਜ਼ ਅ ਸ਼ਡਿਊਲਡ ਡਿਫੈਂਸ ਇਨ ਫਾਰਮ ਆਫ ਅ FIR ਸੋ ਨਾਓ देयर ਇਜ਼ ਐਨ FIR ਆਲਰੇਡੀ ਐਗਜ਼ਿਸਟਿੰਗ ਜਿਹੜੀ ਮੈਂ ਕੋਰਟ ਕਰਤੀ ਆ ਤੇ ED ਦਾ ਕੌਗਨੀਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਨ ਟੇਕ ਇਮੀਡੀਏਟ ਕੌਗਨੀਸ ਜਿਹੜੀ FIR ਨੋ ਦਰਜ ਹੋ ਗਈ ਜਨੂਅਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਆ ਉਹਦੇ 'ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ ਜਿਹੜਾ ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ ਐਸਆਈਟੀ ਦੀ ਹੈੱਡ ਬੀਬੀ ਯਾਦਵ ਇਹ ਉਹਨੂੰ ਕਹਿ ਰਹੀ ਸੀ ਕਿ ਡੋਨਟ ਇਨਟਰਫੇਅਰ ਇਨ ਦਿਸ ਕੇਸ ਇਸ ਕੇਸ ਤੋਂ ਦੂਰ ਰਹੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਥੋੜੀ ਜੀ ਰਹਿ ਗਈ ਸੀ ਲਾਸਟ ਪੁਆਇੰਟ ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜਿਹੋ ਦੀਆਂ ਜਾਣ ਬੁੱਝ ਕੇ ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੀ ਮਰ ਗਈ ਸੀ ਨਾ ਹਰਜੋਤ ਬੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀ ਇਹ ਇਸੇ ਕੰਪਲੇਂਟ 'ਤੇ ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ ਇਹਦੇ ਵਿੱਚ ਉਹਨੇ ਜਿਹੜੀ ਅਮਨਜੋਤ ਕੌਰ ਇਨਸਪੈਕਟਰ ਐ ਵੈਸਲ ਬਲੋਅਰ ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਜੋਤੀ ਯਾਦਵ ਨੇ ਮੇਰੇ ਕੋਲੋਂ ਦੋ ਨੰਬਰਾਂ ਦੀ 26 10 2023 26 10 2023 ਨੂੰ ਜੋਤੀ ਯਾਦਵ ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਕਢਾਈ ਕਿਉਂਕਿ ਸਾਈਬਰ ਇੰਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਰਹੀ ਸੀ ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੁਸਾਇਡ ਕਮਿਟ ਕੀਤੀ ਉਹਦਾ ਨੰਬਰ ਸੀਗਾ 94639 2929880 ਤੇ ਦੂਸਰਾ ਨੰਬਰ ਸੀਗਾ 94649 97606 ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬ੍ਰੀਕੀ ਨਾਲ ਹੁਣ ਸਿਰਵੇ ਕਹਿ ਦੇਣਾ ਕਿ ਜੀ ਉਹ ਅਫਸਰ ਦੱਗੀ ਆ ਤਾਂ ਮੈਂ ਕਹਿੰਨਾ ਉਸ ਅਫਸਰ ਨੂੰ ਛੱਡ ਦਿਓ ਤੁਸੀਂ ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ ਫਰੋਮ ਅ ਇੰਡੀਪੈਂਡੈਂਟ ਫੇਅਰ ਇਨਕੁਆਰੀ by the uh, uh, by a judicial officer so eh gallan jaddiyan meriyan sigiyan badiyan wajib ne main koi galat gal nahi mang raha main ta jo unne complaint diti ode aadhar de utte gal kiti hai that i don't unna ne apni complaint mention kita hoya mention kita ke flane dp ne jyoti jadhav de kehnde mere ko gair kanuni call detail eh bhi offense hai election fund lena bhi offense hai unnu eh kehna ke tu is case to bahar reh eh bhi offense hai ਤੇ ਜਿਹੜੀ ਉਹਨਾਂ ਦੀ ਆਪਸ ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ ਕੋਸੀਬੀਏ ਜਾਂਚ ਕਰੇ ਜੁਡੀਸ਼ੀਅਲ ਇਹਨਾਂ ਸਾਰੇ ਸਿਸਟਮ ਦੀ ਕੋਲ ਡਿਟੇਲਸ ਨਿਕਲਣਗੀਆਂ ਸਮਝ ਗਏ ਹਰਜੋਤ ਬੈਂਸ ਦੀ ਕਪੂਰੀਏ ਨਾਲ ਕਪੂਰੀਏ ਦੀ ਆਈਪੀਐਸ ਨਾਲ ਆਈਪੀਐਸ ਦੀ ਪਲਕ ਨਾਲ ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਪਸ਼ਨ ਤਾਂ ਦੇ ਵਿਲ ਬੀ 올 ਕਨੈਕਟਡ ਐਂਡ ਗਾਟ ਟੂਗੇਦਰ ਬਟ ਓਨਲੀ ਏ ਵੈਰੀ ਡੀਪ ਇਨਵੈਸਟੀਗੇਸ਼ਨ ਕੈਨ ਰੀਸੋਲਵ ਦਿਸ ਮੈਟਰ ਐਂਡ ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਆ ਇਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰੈਪ੍ਰেজੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗ